ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਰਮਨਜੀਤ ਸਿੰਘ ਜੀ, ਪਿੰਡ ਦਿਆਲਪੁਰਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਤਹਿਸੀਲ ਬਾਈ?
ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਸਲਾਤਪੁਰਾ ਭਾਈ ਰੂਪਾ ਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਾਈ ਅਠਾਸੀ ਚਾਰ ਪਚਾਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ ਟੌਪ ਕਲਾਸ ਦੀ, ਕਿੰਨੀ ਕੁ ਉਮਰ ਹੈ ਜੀ?
ਇਹਦੀ ਬਾਰਾਂ ਮਹੀਨਿਆਂ ਦੀ ਹੈ ਬਾਈ।
ਬਾਰਾਂ ਮਹੀਨੇ ਦੀ ਉਮਰ ਹੈ।
ਹਾਂਜੀ ਹਾਂ, ਉਹ ਨਾਲ ਦੀ ਬਾਰਾਂ ਮਹੀਨਿਆਂ ਦੀ ਹੈ ਜੀ।
ਕਿਹੜੇ? ਠੀਕ ਹੈ, ਕਿਹੜੇ ਟੀਕੇ ਦੀ ਹੈ ਇਹ?
ਇਹ ਸਲੋ ਮੈਨ ਦੀ ਹੈ ਜੀ।
ਸਨੋਮੈਨ ਦੀ।
ਹਾਂਜੀ।
ਕਿੰਨਾ ਦੁੱਧ ਸੀ ਮਾਂ ਥੱਲੇ?
ਇਹ ਤੇ ਤੀਹ ਲੀਟਰ ਸੀਗਾ ਜੀ।
ਤੀਹ ਲੀਟਰ ਬਾਈ।
ਹਾਂਜੀ ਹਾਂ, ਇਹ ਇਹ ਆਪਣੇ ਘਰ ਦੀਆਂ ਹੀ ਹੈ ਜੀ।
ਬੱਚੀ ਚੰਗੀ ਆ। ਠੀਕ ਆ, ਘਰ ਦੀਆਂ ਵੱਛੀਆਂ ਨੇ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਵੱਛੀ ਚੰਗੀ ਆ, ਬਰੀਡ ਵਾਲੀ ਵੱਛੀ ਆ, ਪਲੀ ਵੀ ਫੁੱਲ ਆ, ਪੱਧਰ ਪੁੱਧਰ ਫੁੱਲ ਆ, ਚੌੜੀ ਚੂੜੀ ਦੇਖੋ ਪਿੱਛੇ ਤੋਂ ਫੁੱਲ ਆ।
ਲੇਵਾ ਵਿਖਾ ਦੇ।
ਥਣ ਦਿਖਾ ਦੇ ਬਾਈ, ਥਣ ਚਾਰ ਹੀ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੇ ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਆ। ਚੰਗੇ ਸੀਮਨ ਦੀ ਆ, ਮਾਂ ਦਾ ਰਿਕਾਰਡ ਚੰਗਾ, ਚੰਗੀ ਆ ਬਾਈ, ਫੁੱਲ ਬਰੀਡ ਆ। ਤੇ ਮੁੱਲ ਕੀ ਆ ਬਾਈ ਜਾਇਜ਼ ਦਾ?
ਮੁੱਲ ਬਾਈ ਦੋਨਾਂ ਦਾ ਇਹਨਾਂ ਦਾ ਪਚਵੰਜਾ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਆ, ਜੋੜੇ ਦਾ ਹੀ ਮੁੱਲ ਪਚਵੰਜਾ ਹਜ਼ਾਰ ਰੁਪਈਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਦੋ ਨੰਬਰ ਤੇ ਕਿੰਨੀ ਉਮਰ ਹੈ ਇਹਦੀ?
ਇਹਦੀ ਵੀ ਇੰਨੀ ਹੀ ਹੈ ਜੀ, ਬਾਰਾਂ ਮਹੀਨਿਆਂ ਦੀ ਹੋਈ ਜੀ।
ਠੀਕ ਆ, ਬਾਰਾਂ ਮਹੀਨੇ। ਠੀਕ ਆ ਬਾਈ, ਇਹ ਕਿਹੜੇ ਟੀਕੇ ਦੀ ਆ?
ਇਹ ਡੈਨਮਾਰਕ ਦੀ ਹੈ ਜੀ।
ਡੈਨਮਾਰਕ ਦੀ। ਕਿਹੜੇ ਨੰਬਰ ਦੀ ਅੱਗੇ?
ਹਾਂਜੀ। ਇਹ ਨੰਬਰ ਨਹੀਂ ਯਾਰ ਯਾਦ ਮੇਰੇ।
ਠੀਕ ਆ ਬਾਈ, ਝੋਲੀ ਚੰਗੀ ਆ, ਵਾਲ ਬਹੁਤ ਚੰਗੇ, ਚੌੜੀ ਚੂੜੀ ਇਹ ਵੀ ਚੰਗੀ ਆ, ਕੱਦ ਚੰਗਾ, ਪੱਧਰ ਆ ਵੱਛੀ, ਪਲੀ ਵੀ ਆ ਫੁੱਲ।
ਫੇਸ ਵੀ ਦਿਖਾ ਦਿਓ।
ਮੁੱਲ ਜੋੜੇ ਦਾ ਹੀ ਰੱਖਿਆ ਬਾਈ ਨੇ, ਮੁੱਲ ਜਾਇਜ਼ ਆ। ਫੇਸ ਦੀ ਬਿਊਟੀ ਦੇਖੋ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ ਬਾਈ, ਕੁਆਲਿਟੀ ਬਹੁਤ ਚੰਗੀ ਆ, ਘਰ ਦੀ ਵੱਛੀ ਆ। ਕਿੰਨਾ ਦੁੱਧ ਸੀ ਬਾਈ ਮਾਂ ਥੱਲੇ?
ਇਹਦੇ ਮਾਂ ਥੱਲੇ ਛੱਤੀ ਲੀਟਰ ਸੀਗਾ ਜੀ।
ਛੱਤੀ ਲੀਟਰ। ਠੀਕ ਆ, ਓਕੇ ਬਾਈ, ਜੋੜੇ ਦਾ ਮੁੱਲ ਪਚਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਘਰੇ ਹੀ ਆਪਣੇ ਜੀ ਇਹਦੀ ਮਾਂ। ਹਾਂਜੀ ਹਾਂਜੀ, ਜ਼ਰੂਰ ਹੋ ਜੂਗਾ ਜੀ।
ਅੱਗੇ ਬਾਈ ਤਿੰਨ ਨੰਬਰ ਵੱਛੀ, ਕਿੰਨੀ ਉਮਰ ਹੈ ਇਹਦੀ?
ਇਹ ਵੀ ਹੈਗੀ ਹੈ ਜੀ ਤੇਰਾਂ ਕੁ ਮਹੀਨਿਆਂ ਦੀ ਹੈ। ਖੀਰੀਆਂ ਹੀ ਆ ਸਾਰੀਆਂ, ਚਾਰੇ ਵੱਛੀਆਂ ਖੀਰੀਆਂ।
ਤੇਰਾਂ ਮਹੀਨੇ। ਠੀਕ ਹੈ, ਚਾਰੇ ਵੱਛੀਆਂ ਵੀ ਦੰਦਾਂ 'ਚ ਖੀਰੀਆਂ ਨੇ, ਤੇਰਾਂ ਕੁ ਮਹੀਨਿਆਂ ਦੀ ਉਮਰ ਆ।
ਹਾਂਜੀ।
ਕਿਹੜੇ ਸੀਮਨ ਦੀ ਹੈ ਬਾਈ?
ਇਹਦਾ ਨਹੀਂ ਪਤਾ ਜੀ ਸੀਮਨ ਦਾ, ਇਹ ਆਪਾਂ ਲਈ ਸੀ।
ਓਕੇ ਬਾਈ, ਤੇ ਮਾਂ ਦਾ ਦੁੱਧ ਬਾਈ?
ਇਹਦਾ ਮਾਂ ਦਾ ਦੁੱਧ ਛੱਬੀ ਲੀਟਰ ਦੱਸਿਆ ਸੀਗਾ ਜੀ।
ਛੱਬੀ ਲੀਟਰ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਪ੍ਰਿੰਟ ਚੰਗਾ, ਕੱਦ ਚੰਗਾ, ਚੰਗੀ ਆ ਬਰੀਡ ਬਾਈ। ਥੋੜੀ ਲਿੱਸੀ ਜ਼ਰੂਰ ਆ, ਊਂ ਵੱਛੀ ਚੰਗੀ ਆ ਕਿ ਨਹੀਂ ਭਰਾ?
ਹਾਂਜੀ ਹਾਂਜੀ ਸੀ। ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਆ।
ਥੋੜ੍ਹੇ ਬਸ ਅਗਲੇ ਦੀ ਸਾਂਭਣਾ ਨੂੰ ਕੀਤੀ ਵੀ ਸੀ।
ਹੂੰ ਤੇ ਝੋਲੀ ਚੰਗੀ ਇਹਦੀ ਬਾਈ?
ਹਾਂਜੀ, ਝੋਲੀ ਹੈਗੀ ਹੈ ਜੀ।
ਝੋਲੀ ਵੀ ਚੰਗੀ ਆ। ਤੇ ਕੀ ਮੁੱਲ ਇਹਦਾ ਬਾਈ ਜਾਇਜ਼?
ਇਹਦਾ ਮੁੱਲ ਅਠਾਰਾਂ ਹਜ਼ਾਰ ਹੈ ਜੀ।
ਅਠਾਰਾਂ ਹਜ਼ਾਰ, ਮਾਨਤਾਨ ਹੋ ਜੂ?
ਹਾਂਜੀ ਹਾਂਜੀ।
ਠੀਕ ਆ ਬਾਈ, ਅਠਾਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਲਾਸਟ ਤੇ ਕਿੰਨੀ ਕੁ ਉਮਰ ਹੈ ਇਹਦੀ ਬਾਈ?
ਇਹ ਵੀ ਹੈਗੀ ਹੈ ਜੀ ਤੇਰਾਂ ਮਹੀਨਿਆਂ ਦੀ, ਚੌਦਾਂ ਦੀ ਹੈਗੀ ਹੈ ਜੀ, ਤੇਰਾਂ ਚੌਦਾਂ ਮਹੀਨਿਆਂ ਦੀ ਹੈ।
ਤੇਰਾਂ ਚੌਦਾਂ ਮਹੀਨਿਆਂ ਦੀ ਉਮਰ ਆ ਬਾਈ। ਫੇਸ ਬੜਾ ਚੰਗਾ, ਖੀਰੀ ਆ ਦੰਦਾਂ 'ਚ, ਪਲੀ ਵੀ ਫੁੱਲ ਆ, ਕੱਦ ਫੁੱਲ ਆ, ਪ੍ਰਿੰਟ ਬੜਾ ਚੰਗਾ।
ਖੀਰੀ ਹੈ ਇਹ ਵੀ ਜੀ।
ਕਿਹੜੇ ਸੀਮਨ ਦੀ ਆ ਬਾਈ?
ਇਹ ਸੀਮਨ ਹੈਗਾ ਯਾਰ, ਕਿਹੜਾ ਸੀ ਡਾਕਟਰ?
ਪਾਈਪਰ ਦਾ ਹੈ ਜੀ।
ਪਾਈਪਰ ਦੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਦੁੱਧ ਇਹਦਾ ਵੀ ਛੱਤੀ ਲੀਟਰ ਹੀ ਸੀਗਾ ਜੀ।
ਛੱਤੀ ਲੀਟਰ ਦਾ। ਠੀਕ ਆ ਬਾਈ।
ਹਾਂਜੀ ਹਾਂ, ਖੀਰੀ ਹੈ ਦੰਦੋਂ, ਹੀਟ ਚ ਆਈ ਵੀ ਹੈ ਇਹ ਹੁਣ।
ਕੱਦ ਚੰਗ, ਹੀਟ ਚਾਹੀਦੀ ਇਹ।
ਹਾਂਜੀ ਹਾਂ।
ਫੇਸ ਚੰਗਾ, ਨਾਸਾਂ ਗੁਲਾਬੀ ਆ, ਬਰੀਡ ਫੁੱਲ ਆ ਬਈ, ਕੱਦ ਠੀਕ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਮਾਂ ਦਾ ਦੁੱਧ ਵੀਰੇ?
ਇਹਦਾ ਮੁੱਲ ਅ, ਮਾਂ ਦਾ ਅ, ਦੁੱਧ ਹੈਗਾ ਜੀ ਛੱਤੀ ਲੀਟਰ ਸੀਗਾ ਜੀ।
ਛੱਤੀ ਲੀਟਰ ਬਾਈ। ਤੇ ਮੁੱਲ ਕੀ ਇਹਦੀ ਡਿਮਾਂਡ?
ਹਾਂਜੀ, ਇਹ ਅਠੱਤੀ ਹਜ਼ਾਰ ਰੁਪਈਆ ਜੀ।
ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ ਬਈ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਜ਼ਰੂਰ ਹੋ ਜਾਊਗਾ ਜੀ।
ਕੁਆਲਿਟੀ ਬਹੁਤ ਆ ਵੱਛੀ 'ਚ, ਬਰੀਡ ਫੁੱਲ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਹਾਂਜੀ ਹਾਂਜੀ।
ਪਲੀ ਵੀ ਆ, ਚਾਰ ਹੀ ਥਣ, ਪੰਜਵਾਂ ਕੋਈ ਫੋਟ ਨਹੀਂ, ਛਾਂਗ ਨਹੀਂ।
ਇਹਦੀ ਮਾਂ ਵੀ ਆਪਣੇ ਘਰੇ ਖੜੀ ਹੈ ਜੀ।
ਠੀਕ ਆ। ਇਹਦੀ ਮਾਂ ਵੀ ਬਾਈ ਕੋਲੇ ਇਸ ਟਾਈਮ ਹੈਗੀ ਆ। ਸਾਰੀਆਂ ਵੱਛੀਆਂ ਬਾਈ ਦੇ ਘਰ ਦੀਆਂ ਨੇ, ਇੱਕੋ ਹੀ ਬਾਈ ਦੀ ਆ ਖਰੀਦੀ ਵੀ ਆ ਵੱਛੀ, ਬਾਕੀ ਘਰ ਦੀਆਂ ਵੱਛੀਆਂ ਨੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।